S K R ਹਸਪੀਟਲ ਪਠਾਨਕੋਟ ਵੱਲੋਂ ਡੇਰਾ ਬਾਬਾ ਨਾਨਕ ਦੇ ਕਾਹਲਾਵਾਲੀ ਵਿਖੇ ਮੁਫਤ ਚੈੱਕਅਪ ਕੈਂਪ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਲਗਾਇਆ ਗਿਆ। ਇਸ ਕੈਂਪ ਵਿੱਚ S K R ਹਸਪਤਾਲ ਦੇ ਮਸ਼ਹੂਰ ਡਾਕਟਰਾਂ ਵੱਲੋਂ ਹੱਡੀਆਂ ਅਤੇ ਜੋੜਾਂ ਦੇ ਰੋਗ, ਗੋਡੇ ਦੀ ਹੱਡੀ ਅਤੇ ਸਰਵਾਈਕਲ ਦੀ ਦਰਦ, ਪਿੱਤੇ ਅਤੇ ਗੁਰਦੇ ਦੀ ਪੱਥਰੀ, ਕਿਡਨੀ ਦੇ ਹਰ ਤਰ੍ਹਾਂ ਦੇ ਰੋਗ, ਅੱਖਾਂ ਦੇ ਹਰ ਤਰ੍ਹਾਂ ਦੇ ਰੋਗ, ਬੀਪੀ, ਸ਼ੂਗਰ ਅਤੇ ਦਿਲ ਦੇ ਰੋਗ ਤੋਂ ਇਲਾਵਾ ਔਰਤਾਂ ਦੇ ਹਰ ਤਰ੍ਹਾਂ ਦੇ ਰੋਗਾਂ ਦੀ ਮੁਫਤ ਜਾਂਚ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਕਿਸ਼ਨ ਕੁਮਾਰ ਨੇ ਦੱਸਿਆ ਕਿ S K R ਹਸਪਤਾਲ ਵੱਲੋਂ ਜੋ ਕੈਂਪ ਲਗਾਇਆ ਗਿਆ ਹੈ, ਉਸ ਵਿੱਚ ਸੱਤ ਸੌ ਪੈਂਹਠ ਮਰੀਜ਼ਾਂ ਨੇ ਲਾਭ ਲਿਆ, ਜਿਸ ਵਿੱਚ free medicine, free test, free B M D test ਕੀਤੇ ਗਏ ਹਨ। ਉਹਨਾਂ ਕਿਹਾ ਕਿ ਅੱਖਾਂ ਦੇ ਰੋਗਾਂ ਦੇ ਮਰੀਜ਼ ਵੱਧ ਵੇਖਣ ਨੂੰ ਮਿਲੇ ਹਨ। ਚੈੱਕਅਪ ਦੌਰਾਨ ਕਈ ਮਰੀਜ਼ਾਂ ਦੀਆਂ ਅੱਖਾਂ ਦਾ ਆਪਰੇਸ਼ਨ ਅਤੇ ਅੱਖਾਂ ਦਾ ਇਲਾਜ S K R ਹਸਪਤਾਲ ਪਠਾਨਕੋਟ ਵੱਲੋਂ ਬਿਲਕੁਲ ਮੁਫਤ ਕੀਤਾ ਜਾਵੇਗਾ। ਇਸ ਮੌਕੇ doctor Kishan Kumar, doctor Sunil Kumar, doctor Jyoti Dayani, doctor Love Kumar Hans, doctor Mohit Mahajan, doctor Farooq Ahmad, doctor Anshu Tanejan ਆਦਿ ਹਾਜ਼ਰ ਸਨ।
ਅੰਕਲ ਜੀ, ਅੰਕਲ ਜੀ, ਖੱਬੀ ਹੱਥ ਕਰੋ ਬੰਦ। ਇਸ ਹੱਥ ਦੀ ਸ਼ਰਟ ਇਸ ਵਾਲੀ ਹੱਥ ਜੀ, ਹੱਥ ਵਾਲੀ ਪੜੋ।
ਅੱਜ S K R ਹਸਪੀਟਲ ਵੱਲੋਂ ਡੇਰਾ ਬਾਬਾ ਨਾਨਕ ਵਿਖੇ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਹੱਡੀਆਂ ਦੇ ਡਾਕਟਰ, ਅੱਖਾਂ ਦੇ ਡਾਕਟਰ, ਗੁਰਦੇ ਦੇ ਸਪੈਸ਼ਲਿਸਟ, ਲੇਡੀ ਡਾਕਟਰ ਔਰ ਪੇਟ ਦੇ ਸਪੈਸ਼ਲਿਸਟ ਡਾਕਟਰ ਵੱਲੋਂ ਇਹ ਸਾਰੇ ਮਰੀਜ਼ ਚੈੱਕ ਕੀਤੇ ਜਾ ਰਹੇ ਨੇ। ਇਹਦੇ ਵਿੱਚ ਜਿੰਨੇ ਵੀ ਮਰੀਜ਼ਾਂ ਦਾ ਚੈੱਕਅਪ ਹੋ ਰਿਹਾ, ਸਾਰਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਔਰ ਦਵਾਈਆਂ ਵੀ ਫ੍ਰੀ ਵੰਡੀਆਂ ਜਾ ਰਹੀਆਂ ਨੇ ਔਰ ਇਹਨਾਂ ਦੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ ਨੇ। ਹਸਪੀਟਲ ਵੱਲੋਂ ਜਿਹੜੇ ਮਰੀਜ਼ ਅੱਖਾਂ ਦੇ ਚੈੱਕ ਕੀਤੇ ਗਏ ਨੇ, ਜਿੰਨੇ ਵੀ ਮਰੀਜ਼ ਨਿਕਲਣਗੇ, ਉਹਨਾਂ ਦੇ ਜਿਹੜੇ ਆਪਰੇਸ਼ਨ ਹੋਣਗੇ ਚਿੱਟੇ ਮੋਤੀਏ ਦੇ, ਉਹ ਸਾਰੇ ਦੇ ਸਾਰੇ ਫ੍ਰੀ ਕੀਤੇ ਜਾਣਗੇ। ਉਹਦੇ ਵਿੱਚ ਕਿਸੇ ਵੀ ਮਰੀਜ਼ ਤੋਂ ਕੋਈ ਪੈਸਾ ਨਹੀਂ ਲਿਆ ਜਾਏਗਾ। ਉਹਨਾਂ ਨੂੰ ਵੱਖਰਾ ਵੱਖਰਾ ਟਾਈਮ ਦੇ ਕੇ ਤੇ ਟਾਈਮ ਦੇ ਅਕੋਰਡਿੰਗ ਆਪਣੇ ਹਸਪੀਟਲ ਬੁਲਾ ਕੇ ਉਹਨਾਂ ਦਾ ਆਪਰੇਸ਼ਨ ਕੀਤਾ ਜਾਏਗਾ।
ਅੱਜ ਕਿੰਨੇ ਕੁ ਮਰੀਜ਼ ਹੋ ਚੁੱਕੇ ਨੇ?
ਲਗਭਗ ਕੋਈ ਸੱਤ ਸੌ ਦੇ ਆਸ-ਪਾਸ ਮਰੀਜ਼ ਚੈੱਕ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਕਾਫੀ ਮਰੀਜ਼ ਜਿਹੜੇ ਆ ਆਪਰੇਸ਼ਨਾਂ ਵਾਲੇ ਵੀ ਨੇ, ਜਿਨ੍ਹਾਂ ਨੂੰ ਵੱਖਰੇ ਵੱਖਰੇ ਟਾਈਮ ਤੇ ਅਸੀਂ ਟਾਈਮ ਦੇ ਕੇ ਇਹਨਾਂ ਨੂੰ ਹਸਪੀਟਲ 'ਚ ਆਪਰੇਸ਼ਨ ਕੀਤਾ ਜਾਏਗਾ।
ਭਵਿੱਖ ਵਿੱਚ ਗਾਂਹ ਵੀ ਇਸ ਤਰ੍ਹਾਂ ਕੈਂਪ ਲੱਗੇ ਰਹੇ?
ਜੀ, ਸਾਡਾ ਆਪਣਾ ਪਿੰਡ ਹੈ। ਸਾਡੇ ਇੱਥੇ ਅੱਜ ਆ ਕੇ ਮੈਨੂੰ ਇਹ ਫੀਲ ਹੋ ਗਿਆ ਕਿ ਆਪਣੇ ਘਰ 'ਚ ਬੈਠਾ ਹੋਇਆ, ਆਪਣੇ ਪਰਿਵਾਰ ਨੂੰ ਦੇਖ ਰਿਹਾ ਹਾਂ ਤੇ ਮੈਂ ਹਮੇਸ਼ਾ ਚਾਹੂੰਗਾ ਕਿ ਇੱਥੇ ਬਾਰ-ਬਾਰ ਆ ਕੇ ਆਪਣੇ ਘਰ ਆਵਾਂ ਤੇ ਆਪਣੇ ਸਾਰੇ ਪਰਿਵਾਰ ਦੇ ਵਿੱਚ ਮਰੀਜ਼ਾਂ ਨੂੰ ਚੈੱਕ ਕਰਾਂ, ਉਹਨਾਂ ਦਾ ਦੁੱਖ ਦਰਦ ਵੰਡਾਂ।
ਮੈਂ ਧੰਨਵਾਦ ਕਰਨਾ ਚਾਹੂੰਗਾ ਪ੍ਰੈਸ ਵਾਲਿਆਂ ਦਾ, ਸਰਦਾਰ ਜਸਵੰਤ ਸਿੰਘ ਦਾ, ਸਰਦਾਰ ਸਤਨਾਮ ਸਿੰਘ ਜੀ ਦਾ, ਰਾਮ ਜੀ ਦਾ, ਜਿਨ੍ਹਾਂ ਨੇ ਇਹ ਸਾਰੀ ਐਫਰਟ ਕਰਕੇ ਏਡੇ ਵੱਡੇ ਕੈਂਪ ਨੂੰ ਅਹ, ਮਦਦ ਕੀਤੀ, ਜੋ ਆਮ ਲੋਕਾਂ ਨੂੰ, ਜੋ ਗਰੀਬ ਲੋਕ ਨੇ, ਜੋ ਉਹਨਾਂ ਨੂੰ ਸਾਡੇ ਤੱਕ ਪਹੁੰਚਾਇਆ ਤੇ ਉਹਨਾਂ ਦਾ ਇਲਾਜ ਕਰਨ ਵਿੱਚ ਮਦਦ ਕੀਤੀ।
ਮੈਂ ਸੁਨੀਲ ਕੁਮਾਰ, ਐਸਕੇਆਰ ਹਸਪੀਟਲ ਪਠਾਨਕੋਟ ਤੋਂ। ਇਹ ਜੀ ਡਾਕਟਰ ਸਾਹਿਬ ਦਾ ਬੜੀ ਦੇਰ ਦਾ ਸੁਪਨਾ ਸੀਗਾ ਵੀ ਮੈਂ ਆਪਣੇ ਪਿੰਡ ਵਿੱਚ ਜਾ ਕੇ ਆਪਣੇ ਲੋਕਾਂ ਦੀ ਸੇਵਾ ਕਰਾਂ ਔਰ ਜਿਹੜੇ ਗਰੀਬ ਲੋਕ ਸਾਡੇ ਕੋਲ ਨਹੀਂ ਪਹੁੰਚ ਪਾਉਂਦੇ ਜਾਂ ਆਪਣੇ ਕਿਸੇ ਇਲਾਜ ਤੋਂ ਸਮਰੱਥ ਰਹਿ ਜਾਂਦੇ ਆ, ਉਹਨਾਂ ਵਾਸਤੇ ਡਾਕਟਰ ਨੇ ਇੱਕ ਕੈਂਪ ਇੱਥੇ ਆਰਗੇਨਾਈਜ਼ ਕੀਤਾ ਸੀਗਾ, ਜਿਹਦੇ ਵਿੱਚ ਅ, ਹੱਡੀਆਂ ਦਾ, ਅੱਖਾਂ ਦਾ, ਅ, ਆਪਣਾ ਦਿਲ ਦੇ ਰੋਗਾਂ ਦਾ, ਨਾਲ ਆਪਣੇ ਸਰਜਨ, ਜਨਰਲ ਸਰਜਨ ਔਰ ਨਾਲ ਆਪਣੇ ਜਨਾਨਾ ਰੋਗਾਂ ਦੇ ਸਪੈਸ਼ਲਿਸਟ ਡਾਕਟਰ ਸਾਰੇ ਆਏ ਹੋਏ ਆ। ਪੂਰੀ ਟੀਮ ਸਾਡੀ ਐਸਕੇਆਰ ਤੋਂ ਆਈ ਹੋਈ ਹੈ ਔਰ ਅਸੀਂ ਇਸ ਕੈਂਪ ਵਿੱਚ ਹੁਣ ਤੱਕ ਘੱਟੋ ਘੱਟ ਸੱਤ ਸੌ ਤੋਂ ਜ਼ਿਆਦਾ ਮਰੀਜ਼ ਚੈੱਕ ਕਰ ਚੁੱਕੇ ਹਾਂ ਔਰ ਅਜੇ ਵੀ ਪਰਚੀਆਂ ਬਣਦੀਆਂ ਪਈਆਂ ਵਾ। ਔਰ ਜਿੰਨੇ ਵੀ ਇੱਥੇ ਚੈੱਕਅਪ ਹੋਏ ਆ, ਸਾਰਾ ਦੇ ਆਪਾਂ ਟੈਸਟ ਫ੍ਰੀ ਕੀਤੇ ਆ ਔਰ ਆਪਾਂ ਦਵਾਈਆਂ ਵੀ ਸਾਰਿਆਂ ਨੂੰ ਫ੍ਰੀ ਪ੍ਰੋਵਾਈਡ ਕੀਤੀਆਂ ਜੀ।
ਪੇਂਡੂ ਖੇਤਰ ਦੇ ਹਿਸਾਬ ਨਾਲ ਇਹ ਤੇ ਵਾਧੂ ਮਰੀਜ਼ ਕਿਹੜੇ ਨਿਕਲੇ ਨੇ ਬਿਮਾਰੀਆਂ?
ਸਰ, ਅਸੀਂ ਦੇਖੀਏ ਤੇ ਪਿੰਡਾਂ 'ਚ ਸਾਡੇ ਕੋਲ ਜੋ ਦੇਖਿਆ ਵਾ, ਅੱਖਾਂ ਦੇ ਰੋਗ ਬਹੁਤ ਜ਼ਿਆਦਾ ਹੈਗੇ ਆ। ਅੱਖਾਂ ਦੇ ਰੋਗ ਦੇ ਨਾਲ ਨਾਲ ਗੋਡਿਆਂ ਦੇ ਦਰਦਾਂ, ਸਰਵਾਈਕਲ ਦੀ ਦਰਦ ਔਰ ਲੱਕ ਦੇ ਦਰਦ ਦੇ ਡਿਸਕ ਦੀ ਪ੍ਰੋਬਲਮ ਬਹੁਤ ਪੇਸ਼ੈਂਟ ਸਾਡੇ ਕੋਲ ਨਿਕਲੇ ਆ ਜੀ। ਔਰ ਡਾਕਟਰ ਸਾਹਿਬ ਨੇ ਇਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਕਿ ਜਿਹੜੇ ਅੱਖਾਂ ਦੇ ਜਿਹੜੇ ਆਪਰੇਸ਼ਨ ਨਿਕਲੇ ਆ, ਉਹ ਅਸੀਂ ਪਠਾਨਕੋਟ ਨੂੰ ਬੁਲਾ ਕੇ ਬਿਲਕੁਲ ਮੁਫਤ ਕਰਾਂਗੇ, ਕੋਈ ਪੈਸਾ ਨਾ ਕੋਈ ਚਾਰਜ ਨਹੀਂ ਅਹ, ਕਰਾਂਗੇ। ਬਿਲਕੁਲ ਮੁਫਤ ਨਾਲ ਇਲਾਜ ਹੋਏਗਾ, ਬਿਲਕੁਲ ਮੁਫਤ ਨਾਲ ਲੈਂਸ ਵੀ ਚੇਂਜ ਹੋਣਗੇ ਅੱਖਾਂ ਦੇ ਜੀ।
ਮੂਲ ਰਾਜਪੱਟੀ, Divya Punjab Tv, Dera Baba Nanak.